ਜੇ ਫੀਮੀ ਨੂੰ ਫੀਮ ਕਹੇ ਵੀ ਫੀਮ ਬੜੀ ਚੰਗੀ ਹੈ, ਕੋਈ ਨਹੀਂ ਖਾ ਲੈਣੀ ਚਾਹੀਦੀ, ਉਹ ਬੜਾ ਖੁਸ਼ ਹੈ ਉਸ ਆਦਮੀ ਤੇ। ਜੇ ਉਹਦੀ ਨਿੰਦਿਆ ਕਰੀਏ, ਉਹ ਕਹਿੰਦਾ ਯਾਰ ਇਹ ਆਦਮੀ ਠੀਕ ਨਹੀਂ, ਉਹਦੇ ਕੋਲ ਬਹਿੰਦਾ ਹੀ ਨਹੀਂ ਉਹ। ਉਹਦੇ ਸੁਭਾਅ ਨਾਲ ਮੇਲ ਖਾਂਦੀ ਗੱਲ ਕਰੀਏ ਨਾ, ਤਾਂ ਤੁਹਾਡੀ ਮਗਰ ਭੀੜ ਹੋ ਜੂਗੀ। ਜੇ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਭੀੜ ਹੋ ਗਈ। ਕਿਉਂ ਲੋਕਾਂ ਦੇ ਸੁਭਾਅ ਨੂੰ ਦੇਖ ਕੇ ਪੰਡਤ ਗੱਲ ਕਰ ਰਿਹਾ। ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਤੁਸੀਂ ਗਲਤ ਹੋ। ਜੇ ਉਹਨਾਂ ਨੂੰ ਗਲਤ ਕਹੇ, ਉਹਨਾਂ ਦਾ ਚੜਾਵਾ ਲੈਣਾ, ਰੋਟੀ ਆਪਣੀ ਚਲਾਉਣੀ, ਉਹਦਾ ਤਾਂ ਧੰਦਾ। ਜਿਨ੍ਹਾਂ ਲੋਕਾਂ ਦਾ ਧਰਮ ਧੰਦਾ, ਉਹ ਲੋਕਾਂ ਦੇ ਮਤਲਬ ਦੀ ਗੱਲ ਕਰਦੇ ਨੇ, ਲੋਕਾਂ ਦੇ ਮਤਲਬ ਦਾ ਪ੍ਰਚਾਰ ਕਰਦੇ ਨੇ, ਬਾਣੀ ਨੂੰ ਤੋੜ ਮਰੋੜ ਲੈਣਗੇ, ਲੋਕਾਂ ਦੇ ਮਤਲਬ ਦੀ ਗੱਲ ਕਰਦੇ ਨੇ। ਉਹ ਕਹਿੰਦੇ ਆਹ ਗੱਲ ਨਾ ਕਰਿਓ, ਸੰਗਤ ਨੇ ਗੁਰਦੁਆਰੇ ਨਹੀਂ ਆਉਣਾ। ਗੁਰਦੁਆਰੇ ਕੋਈ ਪੱਗ ਰੱਖਣ ਗਿਆ ਸੀ ਪੈਰੀਂ ਵੀ ਆਵੇ, ਗੁਰੂ ਨੇ ਪੈਰੀਂ ਪੱਗ ਰੱਖਣ ਗਿਆ ਸੀ ਘਰ ਵੀ ਆਇਓ ਗੁਰਦੁਆਰੇ। ਗੁਰੂ ਦਾ ਘਰ ਤਾਂ ਨਾ ਹੋਇਆ, ਘਰ ਤਾਂ ਫਿਰ ਤੁਹਾਡਾ ਹੋਇਆ। ਜੇ ਤੁਹਾਨੂੰ ਫਿਕਰ ਆ ਗੁਰਦੁਆਰੇ ਨਹੀਂ ਆਉਣਾ, ਉਹ ਗੁਰੂ ਦਾ ਘਰ ਤਾਂ ਨਾ ਹੋਇਆ, ਘਰ ਤਾਂ ਤੁਹਾਡਾ ਹੋਇਆ। ਗੋਲਕ ਵੀ ਤੁਹਾਡੀ, ਘਰ ਵੀ ਤੁਹਾਡਾ, ਨਾਂ ਗੁਰੂ ਦਾ। ਗੁਰੂ ਦੀ ਗੱਲ ਨਹੀਂ ਤੁਸੀਂ ਸੁਣਾ ਸਕਦੇ, ਗੁਰੂ ਦੀ ਗੱਲ ਕਰ ਨਹੀਂ ਸਕਦੇ ਤੁਸੀਂ ਗੁਰਦੁਆਰੇ 'ਚ, ਸੰਗਤ ਤੇ ਡਰਦੇ। ਉਹ ਸੰਗਤ ਹੈ ਫਿਰ ਉਹ ਤਾਂ ਸੰਗਤ ਨਹੀਂ, ਉਹਨੂੰ ਸੰਗਤ ਕਹੀ ਜਾਂਦੇ ਹੋ ਤੁਸੀਂ। ਉਹ ਗੁਰੂ ਦੀ ਗੱਲ ਤਾਂ ਸੁਣਨ ਨੂੰ ਤਿਆਰ ਨਹੀਂ, ਤੁਸੀਂ ਉਹਨੂੰ ਸੰਗਤ ਦਾ ਨਾਮ ਦੇ ਦਿੱਤਾ। ਆਹ ਕੁਛ ਹੈ ਧਰਮ ਦੇ ਨਾਂ ਤੇ ਹੋ ਜਾਂਦਾ ਹੁੰਦਾ। ਜਿਹੜੇ ਇਹ ਅਵਸਥਾ ਦਾ ਆਦਮੀ ਹੈ, ਜਿਹਦੀ ਗੱਲ ਚੱਲਦੀ ਹੈ, ਉਹ ਲਿਹਾਜ਼ ਨਹੀਂ ਕਰ ਸਕਦਾ, ਉਹਨੂੰ ਕੋਈ ਲੋੜ ਨਹੀਂ ਕਿਸੇ ਤੱਕ। ਉਹ ਬੈਰੀ ਮੀਤ ਸਮਾਨ, ਉਹਨੂੰ ਜਿਹੜਾ ਹੈ ਰਾਖਸ਼ ਚੰਗਾ ਹੈ, ਗੁਰੂ ਨੂੰ ਰਾਖਸ਼, ਇਹਨਾਂ ਨੂੰ ਰਾਖਸ਼ ਮਾੜਾ ਲੱਗਦਾ। ਉਹ ਦੈਂਤ, ਜਿਹੜੇ ਦੈਂਤ ਨੇ, ਪਰਮੇਸ਼ਰ ਨੂੰ ਦੈਂਤ ਔਰ ਦੇਵਤੇ ਦੋਏ ਮੰਨਦੇ ਨੇ। ਦੇਵ ਅਦੇਵ ਦੋਹੂ ਪ੍ਰਭ ਮਾਨਿਓ।
ਮਾਨਿਓ।
ਪਰ ਜਿਹੜਾ ਪ੍ਰਭ ਹੈ, ਦੈਂਤ ਉਹਨੂੰ ਮੰਨਦੇ ਨੇ, ਦੇਵਤੇ ਜਿਹੜਾ ਪ੍ਰਭ ਨਹੀਂ ਹੈ, ਡੁਪਲੀਕੇਟ ਹੈ, ਉਹਨੂੰ ਮੰਨਦੇ ਨੇ। ਅਸਲ 'ਚ ਦੇਵਤੇ ਮਾੜੇ ਨੇ। ਜਦ ਵੀ ਕਸੂਰ ਹੈ ਦੇਵਤਿਆਂ ਦਾ, ਜਦ ਵੀ ਕੁੱਟ ਪਈ ਹੈ।